ਤੇ ਦੁੱਧ ਦੀ ਕੀ ਉਮੀਦ ਹੈ ਇਹਦੇ ਤੋਂ?
ਦੁੱਧ ਬਾਈ ਇਹ 14-15 ਕਿਲੋ ਕੱਢਦੀ ਆ।
ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੀਜਾ ਸੂਆ ਇਸ ਵਾਰ ਸੂਣਾ ਗਾ ਇਹਨੇ। ਤਕਰੀਬਨ 6-7 ਕੁ ਦਿਨ ਹਜੇ ਪਏ ਆ ਇਹਦੇ ਦਿਨ ਪੂਰੇ ਹੋਣ ਦੇ ਤੇ ਅਡਰ ਦੀ ਤਿਆਰੀ ਕਰਦੀ ਆਉਂਦੀ ਆ। ਥਣਾਂ ਦਾ ਸਾਈਜ਼ ਸੋਹਣਾ ਗਾ, ਮੁੱਠੀ ਦੀ ਚੁਆਈ ਵਾਲੇ ਥਣ ਆਗੇ ਤੇ ਕੱਦ ਕਾਠ ਦਰਮਿਆਨੇ ਦੇ ਵਿੱਚ ਆ ਤੇ ਸਾਂਭੀ ਪਲੀ ਚੰਗੀ ਹੈਗੀ, ਬਾਡੀ ਬਣਤਰ ਦੀ ਵੀ ਚੰਗੀ ਹੈਗੀ ਤੇ ਫੇਸ ਦੀ ਕੁਆਲਿਟੀ ਸੋਹਣੀ ਆ। ਸਿੰਗ ਜ਼ਰੂਰ ਥੋੜ੍ਹੇ ਜਿਹੇ ਪਿੱਛੇ ਨੂੰ ਹੋ ਕੇ ਮੁੜੇ ਵੇ ਹੈਗੇ ਤੇ ਬਾਕੀ ਦੇਖਣ ਨੂੰ ਚੰਗੀ ਲੱਗਦੀ ਹੈ, ਸਾਫ ਸੁਥਰੀ ਲੱਗਦੀ ਆ। ਬਾਕੀ ਤਸੱਲੀ ਤੁਸੀਂ ਕਰਨੀ ਆ, ਆ ਕੇ ਆਵਦੀ ਫੁੱਲ ਤਸੱਲੀ ਤੁਸੀਂ ਕਰਨੀ ਆ। ਫੁੱਲ ਤਸੱਲੀ ਕਰਕੇ ਫਿਰ ਤੁਸੀਂ ਸੌਦਾ ਕਰ ਸਕਦੇ ਹੋ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਵੀਡੀਓ ਦੇ ਵਿੱਚ ਹੀ ਹੋ ਜਾਊਗਾ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਆਪਦੀ ਹਰ ਪੱਖ ਤੋਂ ਤਸੱਲੀ ਕਰਕੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਬਾਈ, ਆਪਣਾ ਨਾਂ ਦੱਸ ਦਿਓ।
ਮੇਰਾ ਨਾਂ ਜਗਸੀਰ ਸਿੰਘ ਆ ਬਾਈ।
ਠੀਕ ਹੈ ਜੀ।
ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ। ਇਹ ਸੈਦੋ ਕੇ, ਸਲਾਦਪੁਰਾ ਤੇ ਭਦੌੜ ਦੇ ਨੇੜੇ ਆ।
ਠੀਕ ਹੈ, ਇਹ ਆਸੇ-ਪਾਸੇ ਦੇ ਰਹਿ ਜਾਂਦੇ ਮਤਲਬ ਪਿੰਡ?
ਹਾਂਜੀ, ਆਸੇ-ਪਾਸੇ ਆ ਸਾਡੇ ਪਿੰਡ।
ਠੀਕ ਹੈ।
ਭਦੌੜ ਨੇੜੇ ਆ।
ਤੇ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਆਪਣੇ ਘਰ ਦੀ ਹੀ ਆ ਇਹ?
ਹਾਂਜੀ। ਇਹ ਘਰ ਦੀ ਆ ਬਾਈ ਜੀ।
ਠੀਕ ਹੈ।
ਹਾਂਜੀ।
ਤੇ ਇਹਦੇ ਹੁਣ ਕਿੰਨੇ ਕੁ ਦਿਨ ਰਹਿੰਦੇ ਆ ਦਿਨ ਪੂਰੇ ਹੋਣ ਦੇ?
ਇਹ ਬਾਈ ਇਹ 5-6 ਦਿਨ ਲੈ ਜੂਗੀ।
5-6 ਕੁ ਦਿਨ ਪਏ ਹੈਗੇ?
ਹਾਂਜੀ, ਪਏ ਆ।
ਠੀਕ ਹੈ।
ਹਾਂਜੀ।
ਤੇ ਦੁੱਧ ਦੀ ਕੀ ਉਮੀਦ ਹੈ ਇਹਦੇ ਤੋਂ?
ਦੁੱਧ ਬਾਈ ਇਹ 14-15 ਕਿਲੋ ਕੱਢਦੀ ਆ।
14-15 ਕਿਲੋ ਕੱਢ ਦਿੰਦੀ ਹੈ?
ਹਾਂ, ਕੱਢਦੀ ਆ।
ਠੀਕ ਹੈ, ਵੀ ਓਨੀ ਉਮੀਦ ਹੈਗੀ ਇਸ ਵਾਰ ਦੇ ਦੂਗੀ, ਹੈ ਨਾ?
ਹਾਂ ਬਾਈ, 15 ਕਿਲੋ ਦੁੱਧ ਦੇਊਗੀ।
ਠੀਕ ਹੈ, ਸੂਆ ਤੀਜਾ?
ਸੂਆ ਤੀਜਾ ਸੂਣਾ ਗਾ।
ਤੀਜਾ ਸੂਆ ਸੂਣਾ ਇਹਨੇ।
ਹਾਂ ਜੀ।
ਠੀਕ ਹੈ, ਤੇ ਕਿਵੇਂ ਆ ਊਂ ਚੋਣ ਚਾਣ, ਸਹੀ ਰਹੀ ਹੈ?
ਚੋਣ ਚ ਬਹੁਤ ਪੋਲੀ ਆ ਬਾਈ, ਧਾਰ ਧੂਰ ਬਹੁਤ ਵਧੀਆ ਹੈਗੀ, ਐ ਪੂਰੀ ਸੈੱਟ ਹੈ।
ਸੈੱਟ ਆ ਜਮਾ?
ਹਾਂ, ਜਮਾ ਸਹੀ ਹੈ।
ਠੀਕ ਹੈ, ਥਣਾਂ ਥੁਣਾਂ ਤੋਂ ਕਿਵੇਂ, ਓਕੇ ਆ ਜਮਾ?
ਥਣਾਂ ਦਾ ਓਕੇ ਆ ਬਾਈ, ਸਾਰਾ ਓਕੇ ਆ।
ਠੀਕ ਹੈ।
ਹਾਂ।
ਤੇ ਮੁੱਲ ਆਪਾਂ ਇਹਦਾ ਕਿੰਨਾ ਰੱਖਦੇ ਆ?
ਮੁੱਲ ਬਾਈ 1.26 ਕਰਦੇ ਆ।
1,26,000?
ਹਾਂਜੀ।
ਠੀਕ ਆ, ਬਾਕੀ ਮਾਣ ਤਾਣ ਹੋ ਜੂ ਮੌਕੇ ਤੇ,
ਮਾਣ ਤਾਣ ਹੋ ਜੂਗਾ ਇਹ ਮੌਕੇ ਤੇ।
ਠੀਕ ਹੈ।
ਹਾਂਜੀ।
ਖੋਲ ਕੇ ਗੇੜਾ ਦਵਾ ਦਿਓ ਇਹਦਾ।
ਦਵਾ ਦਿੰਦੇ।
ਦੋਸਤੋ, ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋਗੇ। ਡਿਟੇਲ ਆਪਾਂ ਇਹਦੀ ਤਕਰੀਬਨ ਲੈਤੀ ਆ ਤੁਹਾਨੂੰ। ਤੀਜਾ ਸੂਆ ਇਹਨੇ ਇਸ ਵਾਰ ਸੂਣਾ ਗਾ, 5-6 ਦਿਨ ਇਹਦੇ ਪਏ ਹੈਗੇ। ਤੇ ਬੈਕ ਸਾਈਡ ਤੋਂ ਕੁਆਲਿਟੀ ਦੇਖ ਸਕਦੇ ਹੋ, ਪਿੱਠ ਪੁੜੇ ਦੀ ਕੁਆਲਿਟੀ ਚੰਗੀ ਆ, ਚੌੜਾਈ ਬਹੁਤ ਆ ਗਈ। ਥਣਾਂ ਦਾ ਸਾਈਜ਼ ਵੀ ਸੋਹਣਾ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਜੈਡ ਬਲੈਕ ਹੀ ਆ, ਪੂਛ ਦੇ ਵਿੱਚ ਕੋਈ ਵਾਲ ਚਿੱਟਾ ਨਜ਼ਰ ਨਹੀਂ ਆਉਂਦਾ।
ਦਿਖਾ ਦਿਓ ਜੀ।
ਤੇ ਬਾਕੀ ਥਣ ਦੇਖ ਸਕਦੇ ਹੋ, ਅਡਰ ਬਣਾਉਣਾ ਸਟਾਰਟ ਕਰਤਾ ਇਹਨੇ।
ਹਜੇ ਤਾਂ ਹਜੇ ਤਾਂ 5-6 ਦਿਨ ਬਾਈ ਲਊ।
ਹਜੇ ਦਿਨ ਪਏ ਹੈਗੇ, ਮੈਂ ਇਹਦਾ ਵੀ ਤਿਆਰੀ ਚੰਗੀ ਕਰ ਲੂਗੀ ਤੇ ਹਵਾਨਾ ਫਿਕਸ ਰੱਖੂਗੀ ਹਵਾਨਾ।
ਹਾਂ, ਪੂਰੀ ਫੁੱਲ ਤਿਆਰੀ ਕਰਦੀ ਹੈ ਜੀ। ਹਾਂ,
ਦੇਖ ਸਕਦੇ ਹੋ ਮੂਹਰ ਨੂੰ ਅਡਰ ਬਹੁਤ ਹੈਗਾ ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਹੈਗੀ। ਤੇ ਬਾਕੀ ਜਿਵੇਂ ਅਡਰ ਤਿਆਰ ਕਰੂਗੀ ਤੇ ਸਪੇਸ ਇਹ ਹੋਰ ਵੀ ਵੱਧ ਜਾਣੀ ਹੈ।
ਹਾਂਜੀ, ਹਾਂ, ਬਹੁਤ ਵਧੀਆ ਉਹ ਹੈ।
ਰੇਟ 1,26,000 ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਾਕੀ ਤਸੱਲੀ ਤੁਸੀਂ ਆ ਕੇ ਜ਼ਰੂਰ ਕਰ ਲਿਓ। ਤੇ ਬਾਡੀ ਬਣਤਰ ਚੰਗੀ ਆ, ਇੱਧਰਲੇ ਪਾਸੇ ਵੀ ਦੇਖ ਸਕਦੇ ਹੋ ਤੁਸੀਂ ਥਣ
ਇਹ ਤਾਂ ਬਾਈ ਤਿਆਰ ਬਹੁਤ ਹੋਊਗੀ ਇਹ ਤਾਂ, ਪੂਰੀ ਫੁੱਲ ਤਿਆਰ ਹੋਊ।
ਚੰਗੇ ਹੈਗੇ, ਵਧੀਆ ਹੁੰਦੀ ਪੂਰੀ। ਠੀਕ ਹੈ, ਤਕਰੀਬਨ ਹਰ ਪੱਖ ਤੋਂ ਤਸੱਲੀ ਤੁਸੀਂ ਆਪ ਕਰਨੀ ਹੈਗੀ, ਡਿਟੇਲ ਆਪਾਂ ਤੁਹਾਨੂੰ ਸਾਰੀ ਦੇਤੀ ਹੈਗੀ।
ਆਹ ਵੇਖ ਲਓ ਨਾ, ਪੂਰਾ ਵਧੀਆ ਉਹ ਹੈ।
ਤੇ ਬੰਨ ਦੇ ਬਸ
ਮਗਰੋਂ ਬਣਾ ਲਓ, ਠੀਕ ਆ।
ਤੁਰਦੀ ਨੂੰ ਫੇਰ ਚੈੱਕ ਕਰ ਲਿਓ ਇੱਕ ਵਾਰੀ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।